ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV, ਮੈਂ ਹਾਂ navjeet. ਅਸੀਂ ਅੱਜ ਖੜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬੂਰੇ ਜੱਟਾਂ ਦੇ ਵਿੱਚ। ਬੂਰੇ ਜੱਟਾਂ ਪਿੰਡ 'ਚ ਬਹੁਤ ਸਾਰੇ ਨੌਜਵਾਨ ਪਿੰਡ ਦੇ ਸਹਿਯੋਗ ਦੇ ਨਾਲ ਮਿਲ ਕੇ ਇੱਕ ਉਪਰਾਲਾ ਕਰ ਰਹੇ ਨੇ। ਇੱਕ ਕਲੱਬ ਚਲਾਇਆ ਜਾ ਰਿਹਾ ਹੈ, Shere Punjab humanity and welfare club. ਬਹੁਤ ਸਾਰੇ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਕੰਮ ਕਰ ਰਹੇ ਨੇ। ਜੇਕਰ ਕਿਸੇ ਨੂੰ ਦਵਾਈ ਦੀ ਜ਼ਰੂਰਤ ਹੈ, ਦਵਾਈਆਂ ਉਹਨਾਂ ਤੱਕ ਪਹੁੰਚਾ ਰਹੇ ਨੇ। ਜੇਕਰ ਰਾਸ਼ਨ ਦੀ ਜ਼ਰੂਰਤ ਹੈ ਤਾਂ ਰਾਸ਼ਨ ਦਾ ਪ੍ਰਬੰਧ ਕਰ ਰਹੇ ਨੇ। ਬਹੁਤ ਸਾਰੀਆਂ ਹੋਰ ਵੀ ਸੇਵਾਵਾਂ ਇਸ ਪਿੰਡ ਦੇ ਲੋਕਾਂ ਨੇ, ਨੌਜਵਾਨਾਂ ਨੇ ਮਿਲ ਕੇ ਸ਼ੁਰੂ ਕੀਤੀਆਂ ਨੇ। ਐਨ ਆਰ I ਭਰਾਵਾਂ ਦਾ ਬਹੁਤ ਸਹਿਯੋਗ ਹੈ। ਅੱਜ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਇਹ ਕਲੱਬ ਕਿਉਂ ਬਣਾਇਆ, ਕਿਸ ਸੋਚ ਨਾਲ ਬਣਿਆ। ਦੂਸਰੀ ਅਹਿਮ ਗੱਲ ਹੈ ਕਿ ਇਸ ਕਲੱਬ ਦਾ ਕੋਈ ਵੀ ਪ੍ਰਧਾਨ ਨਹੀਂ, ਕੋਈ ਵੀ ਸੈਕਟਰੀ ਨਹੀਂ, ਕਿਉਂਕਿ ਲੜਾਈਆਂ ਪ੍ਰਧਾਨਗੀਆਂ ਦੀ ਹੀ ਹੁੰਦੀਆਂ ਨੇ। ਇਸ ਕਰਕੇ ਇਹ ਤੋਂ ਉੱਪਰ ਉੱਠਣ ਦੇ ਲਈ ਇਹਨਾਂ ਨੇ ਇੱਕ ਕੋਸ਼ਿਸ਼ ਕੀਤੀ ਹੈ। ਸੋ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ, ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕਲੱਬ ਕਿਸ ਤਰ੍ਹਾਂ ਕੰਮ ਕਰਦਾ ਹੈ। ਆਓ ਚੱਲਦੇ ਹਾਂ। ਨੌਜਵਾਨ ਬਾਈ ਰਣਜੋਤ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ Prime Asia TV.
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਰਣਜੋਤ ਭਾਜੀ, ਅ, ਜਿਸ ਤਰ੍ਹਾਂ ਦੱਸਿਆ ਕਿ Shere Punjab humanity and welfare society ਤੁਸੀਂ ਬਣਾਈ ਹੈ, ਕਲੱਬ ਬਣਾਇਆ ਹੈ। ਬਹੁਤ ਸਾਰੇ ਪਿੰਡ ਦੇ ਨੌਜਵਾਨ ਵਿਦੇਸ਼ ਜਾਂਦੇ ਆ, ਮੋਹ ਪੰਜਾਬ ਦੇ ਨਾਲ ਓਨਾ ਹੀ ਰਹਿੰਦਾ ਹੈ। ਤੁਸੀਂ ਵੀ ਉਹੀ ਇੱਕ ਉਦਾਹਰਨ ਹੋ। ਇਹ ਸੋਚ ਕਿੱਥੋਂ ਆਈ ਕਿ ਇੱਕ ਕਲੱਬ ਬਣਾਇਆ ਜਾਵੇ ਤੇ ਫਿਰ ਮਿਲ ਕੇ ਕੰਮ ਕਰੀਏ?
ਇਹ ਸੋਚ ਭਾਜੀ ਸਾਡੇ ਬਹੁਤ ਲੰਬੇ ਸਮੇਂ ਤੋਂ ਅਸੀਂ ਆਲੇ ਦੁਆਲੇ ਪਿੰਡਾਂ 'ਚ ਹੈਲਪ ਕਰਦੇ ਸੀਗੇ, ਕਿਉਂਕਿ ਪਿੱਛੇ ਜੇ ਸਾਡੇ ਕੋਈ ਪਤਵੰਤੇ ਸੱਜਣ ਮੇਲਾ ਕਰਾਉਂਦੇ ਹੁੰਦੇ ਸੀ ਅਤੇ ਅਸੀਂ ਜਿੰਨੇ ਵੀ ਬੰਦੇ ਹੁੰਦੇ ਸੀ ਰਲ ਮਿਲ ਕੇ ਉਹਨਾਂ ਦੀ ਸਹਾਇਤਾ ਕਰਦੇ ਹੁੰਦੇ ਸੀ। ਫਿਰ ਅਸੀਂ ਇਸੇ ਬੈਠੇ ਸੀ, ਪਿਛਲੇ ਸਾਲ ਮੇਰੇ ਮਾਤਾ ਜੀ ਗੁਜ਼ਰੇ ਸੀ ਅਤੇ ਮੈਂ ਇੱਥੇ ਆਇਆ ਸੀ ਪਿੰਡ, ਅਤੇ ਅਸੀਂ ਸਲਾਹ ਕੀਤੀ ਵੀ ਅਸੀਂ ਕੋਈ ਪਿੰਡ ਲਈ ਕਰੀਏ, ਵੀ ਜਿਹੜਾ ਅਸੀਂ ਜਿੰਨੇ ਕੁ ਜੋਗੇ ਅਸੀਂ ਪਿੰਡ ਦੇ ਨੌਜਵਾਨ ਆ, ਵੀ ਅਸੀਂ ਇੰਨੇ ਕੁ ਜੋਗੇ ਹੋ ਸਕੀਏ ਵੀ ਪਿੰਡ ਦੇ ਜਿਹੜੇ ਬਿਮਾਰ ਬੰਦੇ ਆ ਜਾਂ ਜਿਨ੍ਹਾਂ ਕੋਲ ਕੋਈ ਵੀ ਆਸਰਾ ਨਹੀਂ, ਕਿਸੇ ਦੀ ਔਲਾਦ ਪਿੱਛੋਂ ਬਿਮਾਰ ਬਹੁਤ ਆ ਜਾਂ ਕੋਈ ਆਸਰਾ ਨਹੀਂ, ਵੀ ਉਹ ਇੱਦਾਂ ਸੰਸਥਾ ਬਣਦੀਆਂ ਉੱਥੇ ਜਾਂਦੇ ਆ। ਜਾਂ ਹੁਣ ਤੁਸੀਂ ਵੀ ਦੇਖਿਆ ਪਿਛਲੇ ਸਮੇਂ ਤੋਂ ਕਿੰਨੀਆਂ ਸੰਸਥਾ ਬਣੀਆਂ ਵੀਆਂ ਖੁੱਲ੍ਹੀਆਂ ਨੇ, ਔਰ ਉਹ ਇੱਕ ਇੱਕ ਪਿੰਡ ਦੇ ਵਿੱਚ ਘੱਟੋ ਘੱਟ ਪੰਜ ਪੰਜ ਸੌ ਹਜ਼ਾਰ ਹਜ਼ਾਰ ਮਰੀਜ਼ ਉਹਨਾਂ ਦੇ ਕੋਲ ਆ। ਪਰ ਅਸੀਂ ਇਹ ਸੋਚਿਆ ਵੀ ਜੇ ਜੇ ਅਸੀਂ ਆਪਣੇ ਪਿੰਡ ਤੋਂ ਹੀ ਸ਼ੁਰੂ ਕਰ ਦਈਏ, ਵੀ ਸਾਡੇ ਪਿੰਡ ਦਾ ਕੋਈ ਵੀ ਬੰਦਾ ਕਿਸੇ ਕਿਸੇ ਮਦਦ ਲਈ ਕਿਸੇ ਆਸ਼ਰਮ ਜਾਂ ਕਿਸੇ ਤੋਂ ਨਾ ਜਾ ਜਾਵੇ, ਵੀ ਉਹ ਅਸੀਂ ਆਪਦੇ ਪਿੰਡ 'ਚ ਆਪਣੇ ਉਹਨੂੰ ਕਰਨਾ ਚਾਹੁੰਦੇ ਸੀ। ਉੱਥੋਂ ਹੀ ਸਾਡੇ ਦਿਮਾਗ 'ਚ ਆਇਆ ਵੀ ਅਸੀਂ ਇਹ ਕੰਮ ਕਰੀਏ। ਸ਼ੁਰੂ ਅਸੀਂ ਕੀਤਾ ਪਹਿਲਾਂ ਥੋੜ੍ਹੇ ਪਰਿਵਾਰਾਂ ਤੋਂ, ਪਹਿਲਾਂ ਅਸੀਂ ਪੰਜ ਪਰਿਵਾਰ ਜੋੜੇ, ਫਿਰ ਹੁਣ ਦਸ ਜੋੜੇ, ਫਿਰ ਮਾਇਆ ਦੇ ਰੂਪ ਦੇ ਵਿੱਚ ਵੀ ਅਸੀਂ ਕਈਆਂ ਦੀ ਸਹਾਇਤਾ ਕਰਦੇ ਹਾਂ। ਹੋਰ ਵੀ ਅਸੀਂ ਮੇਨ ਕਾਰਨ ਅਸੀਂ ਪਿਛਲੇ ਸਾਲ ਵੀ ਇਹ ਡਿਸਕਸ ਕੀਤਾ ਸੀ ਵੀ ਜਿਹੜੇ ਜਿੱਦਾਂ ਪਾਠੀ ਸਿੰਘ ਆ, ਹੁਣ ਸਾਡੇ ਸਭ ਨੂੰ ਵੱਡੀ ਅਸੀਂ ਇਹ ਨਹੀਂ ਚਾਹੁੰਦੇ ਵੀ ਹਰ ਇੱਕ ਧਰਮ 'ਚ ਹਰ ਧਰਮ 'ਚ ਹੀ ਇਹ ਪੰਗਾ ਪੈ ਰਿਹਾ ਗਾਹਾਂ ਤੋਂ ਗਾਹਾਂ, ਵੀ ਸਾਨੂੰ ਗਾਹਾਂ ਜਿਹੜੇ ਸਾਡੇ ਧਰਮ ਦੇ ਸੰਤਾ ਸੰਪਾਦਕ ਆ ਜਾਂ ਜਿਹਨੇ ਸਾਨੂੰ ਸਿਖਾਉਣਾ ਆ, ਉਹ ਬਹੁਤ ਘੱਟ ਰਹੇ ਸੀ। ਅਤੇ ਅਸੀਂ ਇਹ ਚਾਹੁੰਦੇ ਸੀ ਵੀ ਉਹਨਾਂ ਲਈ ਵੀ ਅਸੀਂ ਕੁਛ ਨਾ ਕੁਛ ਪੈਨਸ਼ਨ ਦੇ ਰੂਪ 'ਚ ਜਾਂ ਕਿਸੇ ਦਾ ਕਿਸੇ ਨੂੰ ਉਹਨਾਂ ਨੂੰ ਭੇਟਾ ਵਧਾਈ ਜਾਵੇ। ਹੋਰ ਵੀ ਕਦਮ ਅਸੀਂ ਬਹੁਤ ਚੁੱਕਣੇ ਚਾਹੁੰਦੇ ਹਾਂ, ਪਰ ਸਾਡਾ ਹਜੇ ਬਜਟ ਆ ਜਿੰਨਾ ਕੁ, ਪਰਮਾਤਮਾ ਦੀ ਮਿਹਰ ਨਾਲ ਅਸੀਂ ਫਿਰ ਵੀ ਬਹੁਤ ਵਧੀਆ ਕਰ ਰਹੇ ਹਾਂ। ਪਿੰਡ ਦੇ ਵਿੱਚ ਅਸੀਂ ਕੂੜੇ ਦਾ ਕੰਮ ਸ਼ੁਰੂ ਕੀਤਾ ਵੀ ਕੂੜਾ ਕਿਸੇ ਦਾ ਵੀ ਇੱਦਾਂ ਸਿੱਟਿਆ ਨਹੀਂ ਹੋਣਾ ਚਾਹੀਦਾ। ਉਹ ਘਰ ਦੇ ਘਰ ਦੇ ਵਿੱਚੋਂ ਆ ਕੇ ਹਰ ਰੋਜ਼ ਬੰਦਾ ਲੈ ਕੇ ਜਾਂਦਾ ਆ। ਉਹ ਅਸੀਂ ਸਾਈਡ ਡੰਪ ਜਗ੍ਹਾ ਬਣਾਈ, ਉੱਥੇ ਡੰਪ ਹੁੰਦਾ ਆ। ਉਹ ਵੀ ਸਾਡੇ ਕੂੜੇ ਦਾ ਹੀ ਮਸਲਾ ਹੱਲ ਹੋ ਗਿਆ। ਹੁਣ ਸਾਡਾ ਜਿਹੜੇ ਪੰਦਰਾਂ ਦਸ ਪੰਦਰਾਂ ਪਰਿਵਾਰ ਆ, ਉਹਨਾਂ ਦੀ ਦਵਾਈ, rashion ਜੋ ਉਹ ਸਾਡਾ ਮਸਲਾ ਹੱਲ ਹੋ ਗਿਆ ਵੀ ਉਹਨਾਂ ਦਾ ਹਰ ਮਹੀਨੇ ਵੀਹ ਤਰੀਕ ਨੂੰ ਅਸੀਂ ਵੰਡ ਦਿੰਦੇ ਹਾਂ ਜੀ। ਅਤੇ ਤੀਹ ਤਰੀਕ ਨੂੰ ਜਿੰਨੇ ਵੀ ਇਹ ਨੌਜਵਾਨ, ਹਰਨੇਕ ਸਿੰਘ ਹੋਣੀ ਆ, ਸਰਪੰਚ ਸਾਡੇ ਗੁਰਦੇਵ ਸਿੰਘ ਹੋਣੀ, ਜਿੰਨੇ ਵੀ ਬੰਦੇ ਨੇ, ਉਹ ਤੀਹ ਤਰੀਕ ਨੂੰ ਅਸੀਂ ਹਿਸਾਬ ਦੇ ਦਈਦਾ ਵੀ ਇੰਨਾ ਪੈਸਾ ਆਇਆ, ਇੰਨਾ ਲੱਗ ਗਿਆ ਔਰ ਇੰਨਾ ਸਾਡੇ ਕੋਲ ਆ। ਹੁਣ ਆਉਣ ਔਰ ਸਾਡੇ ਖਾਤਿਆਂ 'ਚ ਵੀ ਪੈਸੇ ਹੈਗੇ ਆ ਵੀ ਕੱਲ੍ਹ ਨੂੰ ਸਾਨੂੰ ਲੋੜ ਪਵੇ ਅਸੀਂ ਉਹ ਵਰਤ ਸਕੀਏ ਨਾ। ਅਤੇ ਇਕਵੰਜਾ ਸੌ ਰੁਪਇਆ ਅਸੀਂ ਸ਼ੁਰੂ ਕੀਤਾ ਵੀ ਹਰ ਕੁੜੀ ਨੂੰ ਸ਼ਗਨ ਦੇ ਰੂਪ 'ਚ ਅਸੀਂ ਉਹ ਇਕਵੰਜਾ ਸੌ ਰੁਪਈਆ ਦਈਏ। ਪਰਮਾਤਮਾ ਮਿਹਰ ਕਰੇ ਅਸੀਂ ਹੋਰ ਵੀ ਵਧਾ ਸਕੀਏ ਇਹਨੂੰ। ਅਤੇ ਅਬਲਾ ਹੀ ਅਰਦਾਸ ਕਰੀਦੀ ਆ ਪਰਮਾਤਮਾ ਤੋਂ ਵੀ ਪਰਮਾਤਮਾ ਕਿਸੇ ਨੂੰ ਲੋੜ ਹੀ ਨਾ ਪਾਵੇ, ਹਰ ਬੰਦਾ ਆਪਣੇ ਲਈ ਸਮਰੱਥ ਹੋਣਾ ਚਾਹੀਦਾ ਨਾ। ਇਹ ਭਾਜੀ ਅਸੀਂ ਸ਼ੁਰੂ ਕੀਤਾ ਆ।
ਜਿਹੜੇ ਇਕਵੰਜਾ ਸੌ ਰੁਪਏ ਦੀ ਤੁਸੀਂ ਗੱਲ ਕੀਤੀ ਹੈ, ਇੱਕ ਹਰ ਇੱਕ ਪਰਿਵਾਰ ਦੀ ਕੁੜੀ ਨੂੰ ਆ ਜਾਂ ਕਿਸ ਤਰ੍ਹਾਂ ਤੁਸੀਂ ਕਰਦੇ ਆ?
ਨਹੀਂ, ਹਜੇ ਭਾਜੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਇਕਵੰਜਾ ਸੌ ਰੁਪਇਆ ਸੀ ਉਹ ਲੋੜਵੰਦ ਪਰਿਵਾਰ ਨੂੰ ਸ਼ੁਰੂ ਕਰੀਏ, ਜਿਹੜੇ ਬਹੁਤ ਹੀ ਗਰੀਬ ਨੇ, ਜਿਹੜੇ ਆਪਣਾ ਕਾਰਜ ਜਿੱਦਾਂ ਗੁਰੂ ਘਰ 'ਚ ਕਰਦੇ ਆ ਜਾਂ ਬਹੁਤ ਹੀ ਜ਼ਿਆਦਾ ਹੀ ਗਰੀਬ ਆ, ਜਿਹਨਾਂ ਕੋਲ ਇਨਕਮ ਦਾ ਕੋਈ ਸੋਰਸ ਹੀ ਹੈ ਨਹੀਂ। ਇਕਵੰਜਾ ਸੌ ਤਾਂ ਅਸੀਂ ਉੱਦਾਂ ਤੈਅ ਕੀਤਾ ਆ, ਬਾਕੀ ਹੋ ਸਕਦਾ ਇੰਡੀਵਿਜੂਅਲੀ ਮੇਰੇ ਕੋਲ ਜਾਂ ਜਿੰਨੇ ਵੀ ਬੰਦੇ ਆ ਉਹ ਜਿੰਨਾ ਵੀ ਹੋ ਸਕਦਾ ਆਪਾਂ ਉੱਦਾਂ ਵੀ ਮਦਦ ਕਰਦੇ ਰਹੀਦਾ ਉਹਨਾਂ ਦੀ, ਪਰ ਇਕਵੰਜਾ ਸੌ ਦਾ ਫਿਕਸ ਅਮਾਊਂਟ ਅਸੀਂ ਤੈਅ ਕੀਤੀ ਆ ਵੀ ਉਹਨਾਂ ਲੜਕੀਆਂ ਦੇ ਵਿਆਹ 'ਤੇ ਅਸੀਂ ਦੇਣਾ ਹੀ ਦੇਣਾ, ਵੀ ਚਾਹੇ ਆਪਾਂ ਦੀ ਇੱਕ ਫਿਕਸ ਅਮਾਊਂਟ ਜਾਣੀ ਚਾਹੀਦੀ ਆ। ਇਸੇ ਲਈ ਭਾਜੀ ਆਪਾਂ ਇਹ ਸ਼ੁਰੂ ਕੀਤਾ ਸੀ ਔਰ ਉਹ ਵੰਡੇ ਵੀ ਜਾ ਚੁੱਕੇ ਥੋੜ੍ਹੇ ਪਰਿਵਾਰਾਂ ਨੂੰ ਪੈਸੇ ਉਹ।
ਅੱਛਾ, ਇੱਕ ਚੀਜ਼ ਨਾ ਬਾਈ ਜੀ ਬੜੇ ਮੈਂ ਸੁਣ ਰਿਹਾ ਸੀ ਜਦੋਂ ਅੰਦਰ ਪ੍ਰੋਗਰਾਮ ਚੱਲਦਾ ਪਿਆ ਸੀਗਾ, ਤੁਸੀਂ ਕਿਹਾ ਕਿ ਸਾਡੀ ਸੰਸਥਾ ਦੇ ਵਿੱਚ ਕੋਈ ਵੀ ਪ੍ਰਧਾਨ ਨਹੀਂ, ਕੋਈ ਸੈਕਟਰੀ ਨਹੀਂ, ਕਿਸੇ ਵੀ ਤਰ੍ਹਾਂ ਦਾ ਨਹੀਂ, ਪਿੰਡ ਵਾਸੀ ਪੂਰੇ ਮਿਲ ਕੇ ਕੰਮ ਕਰਦੇ ਆ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ। ਇੱਕ ਵਧੀਆ ਸੁਨੇਹਾ ਪੰਜਾਬ ਦੇ ਲਈ, ਇਸ ਤਰ੍ਹਾਂ ਦੀ ਸ਼ੁਰੂਆਤ ਜਿਹੜੀ ਹੋਣੀ ਚਾਹੀਦੀ ਹੈ, ਇਹਦੇ ਬਾਰੇ ਕੀ ਕਹਿਣਾ?
ਇਹਦੇ ਬਾਰੇ ਭਾਜੀ ਅਸੀਂ ਚਾਹੁੰਦੇ ਸੀ ਵੀ ਕਲੱਬ ਦੇ ਵਿੱਚ ਜਾਂ ਕੋਈ ਪ੍ਰਧਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਪ੍ਰਧਾਨਗੀਆਂ ਆ ਜਾਂਦੀਆਂ ਫਿਰ ਉਹ ਬੰਦਾ ਹਰ ਕੋਈ ਚਾਹੁੰਦਾ ਵੀ ਮੈਂ ਮੇਰਾ ਹੀ ਨਾਂ ਬਣਨਾ ਚਾਹੀਦਾ, ਬਾਕੀ ਕਿਸੇ ਦਾ ਨਹੀਂ ਬਣਨਾ ਚਾਹੀਦਾ। ਸੋ ਸਾਡੇ ਅਸੀਂ ਸਾਰੇ ਹੀ ਸੱਜਣ ਪ੍ਰਧਾਨ ਆ ਜੀ, ਕੋਈ ਵੀ ਇਹ ਨਹੀਂ ਵੀ ਮੈਂ ਹੀ ਮੈਂ ਹੀ ਕਰੂੰਗਾ ਤਾਂ ਤਾਂ ਹੋਣਾ ਨਾ। ਇਹ ਤਾਂ ਚਲੋ ਸਾਡਾ ਪ੍ਰੇਮ ਪਿਆਰ ਆਪਸ ਦੇ ਵਿੱਚ ਵੀ, ਮੈਂ ਤਾਂ ਚਾਹੁੰਦਾ ਹੁੰਦਾ ਵੀ ਇਹੀ ਕਰਨ ਜੋ ਕਰਨਾ ਨਾ। ਇਹ ਤਾਂ ਮੈਂ ਆਇਆ ਸੀਗਾ ਇੱਥੇ ਹੁਣ ਇਸ ਵਾਰ ਤੇ ਮੈਂ ਚਲੋ ਆਪਾਂ ਇਹਨੂੰ ਐਕਸਪਲੇਨ ਕਰ ਦਿੱਤੀਆਂ ਚੀਜ਼ਾਂ, ਬਾਕੀ ਸਾਰੇ ਹੀ ਪ੍ਰਧਾਨ ਆ। ਜਦੋਂ ਪ੍ਰਧਾਨਗੀਆਂ ਦੀਆਂ ਲੜਾਈਆਂ ਤੁਹਾਨੂੰ ਵੀ ਭਾਜੀ ਪਤਾ ਅੱਜ ਤੱਕ ਇਹਦਾ ਹੀ ਰੌਲਾ ਆ। ਸੇਵਾ ਦੀ ਭਾਵਨਾ ਨਾਲ ਬੰਦਾ ਬਹੁਤ ਕੋਈ ਘੱਟ ਤੁਰਦਾ, ਜ਼ਿਆਦਾਤਰ ਅਹੁਦਿਆਂ ਦਾ ਰੌਲਾ ਵੀ ਮੈਨੂੰ ਅਹੁਦੇ ਮਿਲਣ, ਮੇਰਾ ਆਹ ਕਰੇ, ਆਪਣਾ ਉਹ ਹੋ ਜਾਏ, ਪਰ ਆਪਾਂ ਨਹੀਂ ਇਹ ਚੀਜ਼ ਚਾਹੁੰਦੇ ਭਾਜੀ ਵੀ ਅਸੀਂ ਸਾਰਾ ਹੀ ਨਗਰ ਇਕੱਠੇ ਆ, ਸਾਨੂੰ ਸਾਰਾ ਹੀ ਨਗਰ ਸਹਿਯੋਗ ਕਰਦਾ ਔਰ ਇੱਕ ਵੀ ਬੰਦੇ ਨੇ ਸਾਨੂੰ ਇਹ ਨਹੀਂ ਕਿਹਾ ਵੀ ਇਹ ਮਾੜਾ ਕਦਮ ਆ ਯਾਰ ਇਹ ਨਾ ਕਰੋ, ਹੈ ਨਾ। ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਇਸ ਲਈ ਵੀ ਸਾਰਿਆਂ ਨੇ ਇਹ ਚੀਜ਼ ਵੀ ਐਕਸੈਪਟ ਕਰਕੇ ਤੁਰੇ ਆ ਵੀ ਕੋਈ ਪ੍ਰਧਾਨ ਨਹੀਂ, ਕੋਈ ਲੰਬੜਦਾਰ ਨਹੀਂ, ਸੇਵਾ ਦੀ ਭਾਵਨਾ ਨਾਲ ਸਾਰਾ ਪਿੰਡ ਤੁਰਿਆ ਜੀ ਸਾਡਾ। ਇਸ
ਮਤਲਬ ਤੁਹਾਡੇ ਕਹਿਣ ਦਾ ਕਿ ਪਿੰਡ ਪੱਧਰ ਤੇ ਕਦੀ ਕਦੀ ਰਾਜਨੀਤੀ ਹੁੰਦੀ ਹੈ, ਵੋਟਾਂ ਆਉਂਦੀਆਂ, ਧੜੇਬੰਦੀ ਹੁੰਦੀ, ਉਹ ਚੀਜ਼ ਨੂੰ ਖਤਮ ਕਰਨਾ ਨੌਜਵਾਨਾਂ ਨੇ।
ਬਿਲਕੁਲ, ਅਸੀਂ ਉਲੀਕਿਆ ਹੀ ਇਹ ਆ ਜੀ ਵੀ ਅਗਲੀ ਸਾਲ ਤੋਂ ਸਾਡਾ ਬਾਬਾ ਮਿਹਰ ਕਰੇ ਵੀ ਅਗਲੀਆਂ ਸਰਪੰਚੀ ਦੀਆਂ ਚੋਣਾਂ ਵੀ ਸਰਬਸੰਮਤੀ ਨੇ ਸਾਡੇ ਪਿੰਡ 'ਚ ਹੋਣ, ਕਿਉਂਕਿ ਅਸੀਂ ਕਿਹੜਾ ਕੋ ਵਿੱਚੋਂ ਹੁਣ ਸਰਪੰਚ ਸਾਹਿਬ ਬਣੇ ਸਾਡੇ ਗੁਰਦੀਪ ਸਿੰਘ ਜੀ, ਇਹ ਇਹ ਵੀ ਕੋਲੋਂ ਵੀ ਸੇਵਾ ਕਰਦੇ ਰਹਿੰਦੇ, ਪਰਿਵਾਰ ਇੱਕ ਇਹੋ ਜਿਹਾ ਔਰ ਇਹ ਨਹੀਂ ਹੁਣ ਵੀ ਕਰਦੇ ਹੀ ਰਹਿਣਾ। ਅਤੇ ਜੇ ਲੜਾਈ ਮੁੱਕ ਜਾਵੇ, ਸਾਨੂੰ ਨਾ ਤਾਂ ਕਿਸੇ ਨੂੰ ਸਾਡੇ ਅੱਗੇ ਜਾ ਕੇ ਝੁਕਣ ਦੀ ਲੋੜ ਆ ਨਾ, ਅਤੇ ਨਾ ਹੀ ਸਾਨੂੰ ਕਿਸੇ ਦੇ ਪਿੱਛੇ ਲਾਉਣ ਦੀ ਲੋੜ ਆ। ਸਰਕਾਰਾਂ ਆਪਣਾ ਕੰਮ ਜਿੰਨੇ ਕੁ ਲੈਵਲ 'ਤੇ ਕਰ ਸਕਦੀਆਂ, ਪਰ ਪਿੰਡ ਇੰਡੀਵਿਜੂਅਲ ਬੰਦੇ ਨੂੰ ਵੀ ਆਪਣੀ ਡਿਊਟੀ ਨਿਭਾਉਣੀ ਪੈਣੀ ਹੈ, ਇਸ ਲਈ ਵੀ ਅਸੀਂ ਕੁਛ ਨਾ ਕੁਛ ਆਪਣੇ ਪਿੰਡ ਨੂੰ ਸੋਹਣਾ ਬਣਾ ਸਕੀਏ। ਔਰ ਪਰਮਾਤਮਾ ਅਸੀਂ ਸੁਨੇਹਾ ਵੀ ਇਹੀ ਦਿੰਦੇ ਹਾਂ ਵੀ ਹਰ ਪਿੰਡ ਦੇ ਨੌਜਵਾਨ ਆਪਣੇ ਆਪਣੇ ਪਿੰਡ ਨੂੰ ਜੇ ਅਸੀਂ ਚੱਕ ਲਈਏ ਤੇ ਸਾਨੂੰ ਕਿਸੇ ਦੇ ਅੱਗੇ ਜਾ ਕੇ ਕਹਿਣ ਦੀ ਲੋੜ ਨਹੀਂ, ਆਪਾਂ ਵਧੀਆ ਹੀ ਕਰਦੇ ਜਾਵਾਂਗੇ। ਤੇ ਬਾਬਾ ਮਿਹਰ ਕਰੇ ਸਾਨੂੰ ਇੱਦਾਂ ਹੀ ਬਲ ਬਖਸ਼ੇ ਵੀ ਅਸੀਂ ਅਗਾਂਹ ਤੋਂ ਤੁਰੇ ਰਹੀਏ।
ਹੋਰ ਕਿਹੜੇ ਕੰਮ ਆ ਜਿਹੜੇ ਆਉਣ ਵਾਲੇ ਸਮੇਂ ਤੁਸੀਂ ਸੋਚੇ ਆ ਕਿ ਅਗਲੇ ਸਾਲਾਂ 'ਚ ਅਸੀਂ ਕਰਾਂਗੇ?
ਆਉਣ ਵਾਲੇ ਟਾਈਮ ਦੇ ਵਿੱਚ ਸਭ ਨੂੰ ਮੁੱਖ ਸਾਡਾ ਪਾਣੀ ਦਾ ਭਾਜੀ ਮਸਲਾ ਸੀਗਾ ਵੀ ਤੁਸੀਂ ਦੇਖ ਸਕਦੇ ਹੋ ਵੀ ਸਾਡਾ ਗੁਰਦੁਆਰਾ ਸਾਹਿਬ ਦੀ ਇੰਨੀ ਸੋਹਣੀ ਬਿਲਡਿੰਗ ਬਣੀ ਆ, ਅਤੇ ਪੁਰਾਣੇ ਟਾਈਮਾਂ ਦੇ ਵਿੱਚ ਕੋਈ ਆਰਕੀਟੈਕਟ ਨਹੀਂ ਹੁੰਦਾ ਸੀ, ਨਾ ਕੋਈ ਡਿਜ਼ਾਈਨ ਸੀ, ਉਹਨਾਂ ਨੇ ਛੱਪੜ ਇੱਥੇ ਲੀਕ ਦਿੱਤਾ ਸੀ। ਹੁਣ ਅਸੀਂ ਬੜੇ ਸਹਿਯੋਗ ਦੇ ਨਾਲ ਪਿੰਡ ਦੇ ਨਾਲ ਇੱਕ ਜਗ੍ਹਾ ਆਪਾਂ ਤੈਅ ਕੀਤੀ ਆ ਸਾਈਡ 'ਤੇ, ਉੱਥੇ ਸਾਰੇ ਪਿੰਡ ਦਾ ਸੀਵਰੇਜ ਅਸੀਂ ਲਿਜਾ ਕੇ ਉਹਦੇ 'ਚ ਸਬਸਿਡੀ ਆਉਂਦੀ ਗਵਰਨਮੈਂਟ ਵੱਲੋਂ, ਕਨੈਕਸ਼ਨ ਅਤੇ ਟਿਊਬਵੈੱਲ ਲਾਉਂਦੇ ਆ, ਉਹਨਾਂ ਨੂੰ ਪੰਜਾਹ ਮੋਗੇ ਚਾਹੀਦੇ ਹੁੰਦੇ ਆ ਮਿਨੀਮਮ, ਉਹ ਅਸੀਂ ਖੇਤਾਂ 'ਚ ਉਹਦੀ ਸਿੰਚਾਈ ਕਰ ਸਕੀਏ ਉਹ ਪਾਣੀ ਦੀ। ਨਾਲੇ ਤਾਂ ਛੱਪੜ ਦਾ ਮਸਲਾ ਹੱਲ ਹੋ ਜਾਣਾ ਸਾਡਾ ਜੀ, ਨਾਲੇ ਸਾਡਾ ਪਾਣੀ ਇੱਕ ਜਗ੍ਹਾ ਹੋ ਕੇ ਸਾਡਾ ਕਿੱਦਾਂ ਪਾਣੀ ਡੂੰਘਾ ਹੋਈ ਜਾਂਦਾ, ਸਾਡਾ ਬਾਰੀਆਂ ਉਹਦੇ 'ਚ ਲਾਇਆ ਕਰਾਂਗੇ ਵੀ ਦੋ ਦਿਨ ਇੱਕ ਪਰਿਵਾਰ ਲਾਵੇ, ਦੋ ਦਿਨ ਇੱਕ ਪਰਿਵਾਰ ਵਾਲੇ, ਉਹ ਖੇਤਾਂ ਦੀ ਸਿੰਚਾਈ ਲਈ ਇਹ ਪਾਣੀ ਅਸੀਂ ਵਰਤਾਂਗੇ। ਇਹ ਸਾਡਾ ਸਭ ਨੂੰ ਵੱਡਾ ਕਦਮ ਆ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਲਈ ਵੀ ਮਦਦ ਕਰਨ, ਅਸੀਂ ਪਿੰਡ ਵੱਲੋਂ ਵੀ ਜਿੰਨਾ ਵੀ ਹੋ ਸਕਿਆ ਇਹਦੇ ਲਈ ਗਾਂਹ ਚੜ੍ਹ ਕੇ ਅਸੀਂ ਇਹਨੂੰ ਬਣਾ ਕੇ ਦਿਖਾ ਲਾਂਗੇ ਵੀ ਪਿੰਡ ਦਾ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਆ ਉਹਦੇ ਵਿੱਚ ਲੱਗਾ ਹੋਵੇ ਔਰ ਉਹ ਪਾਣੀ ਜਾ ਕੇ ਸਾਰਾ ਖੇਤਾਂ 'ਚ ਸਿੰਚਾਈ ਲਈ ਵਰਤਿਆ ਜਾਵੇ ਭਾਜੀ।
ਸੋ ਬਿਲਕੁਲ ਅਸੀਂ ਗੱਲਬਾਤ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਕਰਾਂਗੇ, ਕਿਉਂਕਿ ਕਹਿੰਦੇ ਹੁੰਦੇ ਆ ਕਿ ਜੇਕਰ ਸਕੂਲ ਨੂੰ ਵਧੀਆ ਤਰੀਕੇ ਨਾਲ ਚਲਾਉਣਾ ਤੇ ਪ੍ਰਿੰਸੀਪਲ ਦਾ ਵਧੀਆ ਹੋਣਾ ਜ਼ਰੂਰੀ ਹੈ। ਵੈਸੇ ਤਾਂ ਸਾਡੇ ਨੇਤਾਵਾਂ ਨੂੰ ਵੀ ਕਿਹਾ ਜਾਂਦਾ ਕਿ ਜੇਕਰ ਦੇਸ਼ ਵਧੀਆ ਚਲਾਉਣਾ, ਲੀਡਰ ਵਧੀਆ ਹੋਣੇ ਚਾਹੀਦੇ ਨੇ। ਲੀਡਰ ਕਿਸ ਤਰ੍ਹਾਂ ਦੇ ਲੋਕਾਂ ਨੂੰ ਪਤਾ ਹੈ। ਪਰ ਸਰਪੰਚ ਸਾਹਿਬ ਨਾਲ ਗੱਲ ਕਰਦੇ। ਸਰਪੰਚ ਸਾਹਿਬ, ਪਿੰਡ ਦੀ ਜੇਕਰ ਗੱਲ ਕਰੀਏ ਤੇ ਉੱਪਰ ਚੁੱਕਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਬਹੁਤ ਸਾਰੇ ਲੋਕ ਜਿਹੜੇ ਸਾਥ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਜੇ ਗੱਲ ਇਦਾਂ ਵੀ ਸਰਕਾਰਾਂ ਦੇ ਸਿਰ ਤੇ ਜੇ ਬਿਲਕੁਲ ਅਸੀਂ ਸਾਰਾ ਛੱਡ ਛੱਡੀਏ ਨਾ, ਫੇਰ ਨਹੀਂ ਕੁਝ ਵੀ। ਇਹ ਤਾਂ ਪਿੰਡ ਦੇ ਸਹਿਯੋਗ ਨਾਲ ਅਸੀਂ ਸ- ਸਰਕਾਰਾਂ ਜਿੰਨਾ ਕਰਦੀਆਂ ਆਪਣਾ ਤੌਰ ਤੇ ਕਰੀ ਜਾਂਦੀਆਂ ਆ। ਅਸੀਂ ਜਿੱਦਾਂ ਹੁਣ ਮੇਨ ਮਕਸਦ ਰਣਜੋਤ ਸਿੰਘ ਨੇ ਦੱਸਿਆ ਵੀ ਸਾਡਾ ਮੇਨ ਮੁੱਦਾ ਪਾਣੀ ਦਾ ਆ, ਗੁਰੂ ਘਰ ਦੇ ਮੂਹਰੇ ਪਾਣੀ ਸੀਵਰੇਜ ਦਾ ਪਾਣੀ ਪੈ ਰਿਹਾ। ਅਸੀਂ ਇਹਦੇ ਵਾਸਤੇ ਹੁਣ ਜਗ੍ਹਾ ਜਿਹੜੀ ਲੀਕੀ ਆ, ਉਹ ਸਾਰੇ ਪਿੰਡ ਦੇ ਸਹਿਯੋਗ ਨਾਲ ਅਸੀਂ ਗੌਰਮੈਂਟ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਦੇ ਵਿੱਚ ਸਾਡਾ ਸਹਿਯੋਗ ਕੀਤਾ ਜਾਵੇ, ਅਸੀਂ ਇੱਥੋਂ ਅਸੀਂ ਸੀਵਰੇਜ ਦਾ ਚੱਕ ਕੇ ਤਾਂ ਬਾਹਰ ਖੜ ਸਕੀਏ, ਪਿੰਡੋਂ ਬਾਹਰ ਅਸੀਂ ਜਗ੍ਹਾ ਲਿਖੀ ਹੋਈ ਆ ਗੱਲ ਸਾਡੀ, ਉੱਥੇ ਚੱਲ ਰਿਹਾ ਕੰਮ, ਤਾਂ ਉਹਦੇ ਹਿਸਾਬ ਨਾਲ ਅਸੀਂ ਕਰਦੇ ਹਾਂ। ਹਾਂਜੀ ਸਰ। ਤਾਂ
ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਪਿੰਡ ਦੇ ਵਿਕਾਸ ਦੀ, ਨੌਜਵਾਨਾਂ ਦੀ, ਸਾਥ ਕਿੰਨਾ ਕੁ ਮਿਲਦਾ?
ਸਾਥ ਬ- ਸਾਰੇ ਅ, ਰਲ ਮਿਲ ਕੇ ਬਹੁਤ ਸਾਥ ਦੇ ਰਹੇ ਜੀ। ਇਲੈਕਸ਼ਨ 'ਚ ਵੀ ਦੇਖਿਆ ਤੁਸੀਂ ਸਾਰਿਆਂ ਨੇ, ਸਰਬਸੰਮਤੀ ਵਾਲਾ ਕੰਮ ਸੀਗਾ, ਕੋਈ ਚੱਕਰ ਨਹੀਂ ਸੀ ਇੱਦਾਂ ਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਸਾਥ ਦੇ ਰਹੇ ਆ ਜੀ।
ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਇੱਕ ਦੂਸਰੇ ਦੀ ਮਦਦ ਕਰ ਵੀ ਰਹੇ ਹੈ, ਬਹੁਤ ਸਾਰੇ ਕਰਨਾ ਵੀ ਚਾਹੁੰਦੇ ਆ। ਪੰਜਾਬ ਦੇ ਤੇਰਾਂ ਹਜ਼ਾਰ ਤੋਂ ਵੱਧ ਪਿੰਡਾਂ ਵਿੱਚ ਜੇਕਰ ਅਜਿਹੀ ਸ਼ੁਰੂਆਤ ਹੁੰਦੀ ਹੈ ਤੇ ਇੱਕ ਚੰਗਾ ਕਦਮ ਮੰਨਿਆ ਜਾਵੇਗਾ। ਕੁਝ ਨੌਜਵਾਨ ਨੇ, ਕੁਝ ਕੁ ਪਿੰਡ ਦੇ ਬਜ਼ੁਰਗ ਨੇ, ਗੱਲਾਂ ਬਾਤਾਂ ਉਹਨਾਂ ਨਾਲ ਕਰਦੇ। ਬਹੁਤ ਬਹੁਤ ਸਵਾਗਤ ਹੈ ਜੀ prime asia TV ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਦਵਿੰਦਰ ਸਿੰਘ ਬੂਰੇ ਜੱਟਾਂ ਤੋਂ ਬੋਲ ਰਿਹਾ। ਸਾਡੇ ਪਿੰਡ ਦੇ ਨੌਜਵਾਨ ਰਣਜੋਤ ਸਿੰਘ ਦੇ ਵਿਚਾਰਾਂ ਨੇ ਇਹ ਜੋ ਅੱਜ ਇਹ ਕੰਮ ਚੱਲ ਰਿਹਾ ਹੈਗਾ, ਆਪ ਸਵਾਰੇ ਮੈਂ ਮਿਲੇ ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋ ਰਿਹਾ ਸਭ ਜਗ ਤੇਰਾ ਹੋਏ। ਇਹਨਾਂ ਨੇ ਅੱਜ ਤੋਂ ਇੱਕ ਸਾਲ ਪਹਿਲਾਂ ਇਹ ਬੀੜਾ ਚੁੱਕਿਆ ਸੀ ਕਿ ਆਪਣੇ ਪਿੰਡ ਦੇ ਨੂੰ ਕੁਝ ਸਵਾਰਨਾ, ਔਰ ਇਹਨਾਂ ਨੇ ਇਹ ਆਪਣੇ ਸਾਡੇ ਆ ਜਿਹੜੇ ਹੁਣ ਨਵੇਂ ਸਰਪੰਚ ਸਾਹਿਬ ਬਣੇ ਗੁਰਦੇਵ ਸਿੰਘ, ਹਰਨੇਕ ਸਿੰਘ ਮੁੰਡਾ ਪੈਂਚ ਆ, ਤਾਂ ਇਹਨਾਂ ਨੇ ਸਾਰਿਆਂ ਨੇ ਹੀ ਮਿਲ ਕੇ ਪਿਛਲੇ ਸਾਲ ਤੋਂ ਇਹ ਕੰਮ ਸ਼ੁਰੂ ਕੀਤਾ ਸੀ। ਪਿੰਡ ਦੇ ਬਿਮਾਰ ਲੋਕ ਜਿਹੜੇ ਨੇ, ਜਿਨ੍ਹਾਂ ਦੀ ਕੋਈ ਸੇਵਾ ਕਰਨ ਵਾਲਾ ਹੈ ਨਹੀਂ, ਉਹਨਾਂ ਨੂੰ ਇਹ ਬਾਹਰੋਂ ਜੋ ਸਾਡੇ ਨੌਜਵਾਨ ਬੱਚੇ ਨੇ ਉਹ ਇਹਨਾਂ ਦੇ ਨਾਲ ਕਲੱਬ ਦੇ ਵਿੱਚ ਹੈ ਮੈਂਬਰ ਨੇ, ਔਰ ਉਹ ਸਾਰੇ ਹੀ ਇਹਨਾਂ ਦੇ ਨਾਲ ਸਹਿਯੋਗ ਕਰਦੇ ਨੇ। ਔਰ ਇਹਨਾਂ ਨੇ ਬਹੁਤ ਹੀ ਤਰੀ ਵਧੀਆ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਜਿਹੜੇ ਲੋਕ ਬੇਰੁਜ਼ਗਾਰ ਨੇ, ਬਿਮਾਰ ਨੇ, ਉਹਨਾਂ ਨੂੰ ਇਹ ਰਾਸ਼ਨ ਵੀ ਵ- ਵਰਤਾਉਂਦੇ ਆ, ਦਵਾਈਆਂ ਵੀ ਲੈ ਕੇ ਦਿੰਦੇ ਆ। ਔਰ ਅਸੀਂ ਪਰਮਾਤਮਾ ਅੱਗੇ ਵੀ ਅੱਜ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਕੇ ਇਹੀ ਅਰਦਾਸ ਕੀਤੀ ਆ ਕਿ ਸਾਰੇ ਪਿੰਡ ਦੇ ਲੋਕ ਵੀ ਇਹਨਾਂ ਦਾ ਸਹਿਯੋਗ ਕਰਨ, ਔਰ ਜੋ ਇਹਨਾਂ ਨੇ ਬੀੜਾ ਚੁੱਕਿਆ ਹੈਗਾ ਇਹ ਉਸ ਦੇ ਵਿੱਚ ਪਰਮਾਤਮਾ ਇਹਨਾਂ ਦੇ ਮਿਹਰ ਭਰਿਆ ਹੱਥ ਰੱਖੇ ਔਰ ਆਪਣੇ ਪਿੰਡ ਨੂੰ ਇਹ ਸਵਾਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਨ। ਔਰ ਅਸੀਂ ਬਜ਼ੁਰਗ, ਇਹ ਸਾਡੇ ਪਿਛਲੇ ਪੈਂਚ ਸਾਹਿਬ ਵੀ ਸਿੰਦਾ ਜੀ ਰਹਿ ਰਹੇ ਰਹੇ ਨੇ, ਅਸੀਂ ਸਾਰੇ ਹੀ ਇਹਨਾਂ ਦੇ ਨਾਲ ਆ। ਔਰ ਹੋਰ ਵੀ ਪਿੰਡ ਦੇ ਲੋਕਾਂ ਨੂੰ ਅਸੀਂ ਪ੍ਰੇਰਿਤ ਕਰਾਂਗੇ ਕਿ ਇਹ ਨੌਜਵਾਨ ਜੋ ਸ਼ੇਰੇ ਪੰਜਾਬ ਸਭਾ ਨੇ ਬਣਾਈ ਆ ਉਹਦੇ ਨਾਲ ਸਹਿਯੋਗ ਕਰਨ, ਔਰ ਆਪਣੇ ਪਿੰਡ ਨੂੰ ਜੇ ਅਸੀਂ ਸੋਹਣਾ ਬਣਾ ਲਈਏ ਇਹ ਹੀ ਬਹੁਤ ਆ। ਕਿਉਂਕਿ ਅੱਜ ਕੱਲ੍ਹ ਆਮ ਪਿੰਡਾਂ ਦੇ ਵਿੱਚ ਕੋਈ ਟੂਰਨਾਮੈਂਟ ਕਰਾਉਂਦਾ, ਉੱਥੇ ਵੀ ਸਾਡੇ ਬੰਦੇ ਪੈਸੇ ਦੇ ਕੇ ਆਉਂਦੇ ਆ, ਖਰਚ ਕਰਦੇ ਆ। ਪਰ ਜੇ ਅਸੀਂ ਆਪਣੇ ਪਿੰਡ ਦੇ ਬਜ਼ੁਰਗਾਂ ਨੂੰ ਜਾਂ ਬਿਮਾਰਾਂ ਨੂੰ ਹੀ ਸਾਂਭ ਲਈਏ, ਗਲੀਆਂ ਨਾਲੀਆਂ ਸਾਫ਼ ਸੁਥਰੀਆਂ ਬਣਾ ਲਈਏ, ਤੇ ਇਹ ਨੌਜਵਾਨ ਪੀੜ੍ਹੀ ਦੀ ਅਗਲੀ ਆਉਣ ਵਾਲੀ ਪੀੜ੍ਹੀ ਵੀ ਇਹਨਾਂ ਨੂੰ ਚੇਤੇ ਰੱਖੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਜਿਸ ਹਿਸਾਬ ਨਾਲ ਦੱਸਿਆ ਕਿ ਅੱਜ ਦੇ ਸਮੇਂ 'ਚ ਬਹੁਤ ਸਾਰੇ ਨੌਜਵਾਨ, ਬਹੁਤ ਸਾਰੇ ਲੋਕ ਪਿੰਡ ਦੇ ਵਿੱਚ ਟੂਰਨਾਮੈਂਟ ਕਰਾ ਰਹੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਚੰਗਾ ਪੈਸਾ ਉੱਧਰ ਵੀ ਲੱਗਦਾ। ਟੂਰਨਾਮੈਂਟ ਕਰਾਉਣੇ ਕੋਈ ਮਾੜੀ ਗੱਲ ਨਹੀਂ, ਪਰ ਅੱਜ ਕੱਲ੍ਹ ਜਿਸ ਤਰ੍ਹਾਂ ਦੇ ਪ੍ਰੋਗਰਾਮ ਵਿੱਚ ਉਲੀਕੇ ਜਾਂਦੇ ਨੇ, ਕੋਈ ਟਰੈਕਟਰ ਨੂੰ ਪਾ ਕੇ ਟਰੈਕਟਰ ਖਿੱਚ ਰਿਹਾ, ਨੁਕਸਾਨ ਹੋ ਰਿਹਾ। ਜੇਕਰ ਇੰਨੀ ਕੁ ਤਾਕਤ ਹੈ ਤਾਂ ਉਹ ਟਰੈਕਟਰ ਜ਼ਮੀਨ ਦੇ ਵਿੱਚ ਵਹਾਓ ਜਿੱਥੇ ਬੰਜਰ ਜ਼ਮੀਨ ਹੈ, ਤਾਂ ਕਿ ਉੱਥੇ ਫਸਲ ਵੀ ਉੱਗੇ। ਪਰ ਇਸ ਤਰ੍ਹਾਂ ਜ਼ਮੀਨ ਵੀ ਖਰਾਬ ਹੁੰਦੀ ਹੈ ਤੇ ਟਰੈਕਟਰਾਂ ਦਾ ਵੀ ਜ਼ੋਰ ਲੱਗਦਾ, ਉਹ ਵੀ ਖਰਾਬ ਹੁੰਦਾ। ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੇ ਜੁੜੇ ਹੁੰਦੇ ਨੇ। ਸੋ ਗੱਲਬਾਤ ਜੇਕਰ ਮੋਹਤਬਾਰਾਂ ਨਾਲ ਕਰ ਰਹੇ ਹਾਂ ਤੇ ਪਿੰਡ ਦੇ ਬਾਰੇ ਚਰਚਾ ਕਰਨੀ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਪਿੰਡ ਦੇ ਅਜਿਹੇ ਕੰਮ ਹੈ ਜਿਹੜੇ ਆਪਣੇ ਆਪ ਦੇ ਵਿੱਚ ਵਿਲੱਖਣ ਨੇ। ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਆ, ਪਿੰਡ ਦੇ ਵਿੱਚ ਹੋਰ ਕੀ ਕੀ ਖਾਸ ਹੈ ਜੀ? ਕਿਉਂਕਿ ਦੱਸਦੇ ਸੀਗੇ ਸੁਸਾਇਟੀ ਵੀ ਹੈ, ਜਿਮ ਵੀ ਹੈ, ਇਸ ਤੋਂ ਇਲਾਵਾ ਕੀ ਹੈ ਤੇ ਕਿੰਨੀ ਕੁ ਵੋਟ ਹੈ ਪਿੰਡ ਦੀ, ਤੇ ਕਲੱਬ ਜਿਹੜਾ ਕੰਮ ਕਰ ਰਿਹਾ ਉਹਦੇ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਿੰਦਰ ਸਿੰਘ, ਸਾਬਕਾ ਪੰਚ, ਪਿੰਡ ਬੂਰੇ ਜੱਟਾਂ। ਜੋ ਭਾਜੀ ਸਾਹਿਬ ਨੇ, ਮਾਸਟਰ ਦਵਿੰਦਰ ਸਿੰਘ ਉਹਨਾਂ ਨੇ ਦੱਸਿਆ ਸਾਨੂੰ ਆਪਣੇ ਪਿੰਡ ਵਿੱਚ ਕੀ ਕੀ ਚੱਲ ਰਿਹਾ, ਜੋ ਸਾਡੇ ਪੰਜ ਸੁਸਾਇਟੀ ਬਣੀ ਆ, ਉਹ ਛੋਟੇ ਵੀਰ ਸਾਡਿਆਂ ਨੇ ਉਪਰਾਲਾ ਕੀਤਾ, ਸਾਰਿਆਂ ਨੇ ਰਲ ਮਿਲ ਕੇ ਬੜਾ ਸਹਿਯੋਗ ਦੇ ਰਿਹਾ ਸਾਰੇ ਉਹਨਾਂ ਦਾ। ਸਾਡੇ ਪਿੰਡ ਸੁਸਾਇਟੀ ਬੈਂਕ ਜੋ ਉਹਦਾ ਵੀ ਕੰਮ ਬਹੁਤ ਵਧੀਆ ਚੱਲ ਰਿਹਾ, ਗੁਰੂ ਘਰ ਦਾ ਕੰਮ ਵੀ ਵਧੀਆ ਚੱਲ ਰਿਹਾ, ਹੋਰ ਜਿੰਮ, ਸੋ ਸਾਰੀਆਂ ਸਹੂਲਤਾਂ ਸਾਡੇ ਪਿੰਡ ਹੈਗੀਆਂ ਜੀ। ਜੋ ਇੱਕ ਪਾਣੀ ਦਾ ਮਸਲਾ ਆਇਆ ਸਾਡਾ ਸਾਰਾ, ਉਹ ਆਪਾਂ ਸਾਰੇ ਜਾਣੇ ਇੱਕ ਦੂਏ ਨਾਲ ਰਲ ਕੇ ਸਾਰਾ ਉਹ ਹੱਲ ਕਰਨਾ ਚਾਹੁੰਦੇ ਹਾਂ। ਉਹ ਛੋਟੇ ਵੀਰਾਂ ਨੇ ਦੱਸਿਆ ਤੁਹਾਨੂੰ ਸਾਰਾ। ਅਤੇ ਬਾਕੀ ਸਕੂਲ ਦਾ ਜੋ ਹੈਗਾ ਉਹ ਸਾਡੇ ਐਲੀਮੈਂਟਰੀ ਸਕੂਲ ਆ ਸਾਡੇ, ਬਾਕੀ ਆਂਗਣਵਾੜੀ ਸਕੂਲ ਵੀ ਹੈ ਸਾਡੇ।
ਪਿੰਡ ਦਾ ਮਾਹੌਲ ਕਿਸ ਤਰ੍ਹਾਂ ਦਾ ਰਹਿੰਦਾ ਹੈ? ਬਹੁਤ ਸਾਰੇ ਲੋਕ, ਕਿਉਂਕਿ ਕਦੀ ਕਦੀ ਨਾ ਦੱਸਿਆ ਸਰਬਸੰਮਤੀ ਨਾਲ ਚੋਣ ਹੋਈ ਸੀਗੀ, ਕਿਸੇ ਵੇਲੇ ਐ ਹੁੰਦਾ ਨਹੀਂ ਜੀ ਭਾਈ ਇਹਨਾਂ ਨੂੰ ਕਿਹੜੀਆਂ ਵੋਟਾਂ ਪਾਈਆਂ ਸੀ, ਕਿਹੜਾ ਬੁਲਾਉਣਾ, ਇਸ ਤਰ੍ਹਾਂ ਦਾ ਮਾਹੌਲ ਤਾਂ ਨਹੀਂ ਗਿਆ, ਕਿਉਂਕਿ ਸ਼ਾਂਤਮਈ ਤਰੀਕੇ ਨਾਲ ਤੇ ਮਿਲ ਜੁਲ ਕੇ ਰਹਿਣ ਵਾਲਾ ਮਾਹੌਲ ਵੱਖ-ਵੱਖ ਪਿੰਡਾਂ ਵਿੱਚ ਅੱਜ ਕੱਲ੍ਹ ਸਿਰਜ ਹੋ ਰਿਹਾ। ਤੁਹਾਡੇ ਪਿੰਡ ਕਿਸ ਤਰ੍ਹਾਂ ਦਾ ਕੰਮ?
ਇਹ ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਜੀ, ਸਾਰੇ ਇੱਕ ਦੂਜੇ ਨਾਲ ਰਲ ਮਿਲ ਕੇ ਚੱਲਦੇ ਆ, ਸਾਰੇ ਇੱਕ ਦੂਜੇ ਦਾ ਸਹਿਯੋਗ ਦਿੰਦੇ ਆ।
ਹੂੰ
ਅਤੇ ਜੋ ਇੱਕ ਗੱਲ ਛੋਟਾ ਕੋਈ ਵੀਰ ਚਾਹੇ ਵੱਡਾ ਕਹਿ ਦਿੰਦਾ, ਉਹ ਸਾਰੇ ਉਹਦਾ ਹਾਂ ਹਾਂ ਪੱਖੀ ਜਵਾਬ ਦਿੰਦੇ ਆ, ਸਾਰੇ ਉਹਦਾ ਸਾਥ ਦਿੰਦੇ, ਯਾਨੀ ਕਿ ਲੱਤ ਖਿੱਚਣ ਵਾਲੇ ਕੋਈ ਘੱਟ ਆ।
ਚਲੋ ਚੰਗੀ ਗੱਲ ਹੈ।
ਇਸ ਕਰਕੇ ਅਸੀਂ ਹਾਂਜੀ ਸਾਰੇ ਰਲ ਮਿਲ ਕੇ ਜਿਹੜੇ ਉਪਰਾਲੇ ਕੀਤੇ ਅਸੀਂ, ਸਾਡਾ ਤਾਂ ਇਹੋ ਹੀ ਬਾਕੀ ਪਿੰਡਾਂ ਨੂੰ ਵੀ ਇਹ ਸੁਨੇਹਾ ਵੀ ਸਾਡੇ ਪਿੰਡ ਵਾਂਗ ਜਿੱਦਾਂ ਸਾਡੇ ਬੱਚਿਆਂ ਨੇ ਇਹੋ ਸੰਸਥਾ ਬਣਾ ਕੇ ਉਪਰਾਲਾ ਕੀਤਾ, ਸਾਰਿਆਂ ਨੂੰ ਇਹ ਕਰਨਾ ਚਾਹੀਦਾ। ਪਿੰਡ ਦੇ ਸਾਰਿਆਂ ਨੂੰ ਇੱਦਾਂ ਦਾ ਆਪਣੇ ਪਿੰਡ ਬਣਾਉਣੇ ਚਾਹੀਦੇ ਜੀ। ਪਿੰਡ ਪੱਧਰ 'ਤੇ ਉੱਚੇ ਉੱਠ ਕੇ ਪਿੰਡ ਦੇ ਆਪਣੇ ਲਈ ਸਭ ਕੁਝ ਬੰਦਾ ਕਰ ਸਕਦਾ ਸੀ। ਜੇ ਗੌਰਮੈਂਟਾਂ ਲਈ ਕਹੀਏ ਵੀ ਸਾਰਾ ਕੁਝ ਉਹੀ ਕਰਨਗੀਆਂ ਤਾਂ ਨਹੀਂ, ਉਹ ਕੋਈ ਨਹੀਂ ਕਰ ਸਕਦੀਆਂ ਇਕੱਲੇ, ਹੈ ਨਾ। ਅਸੀਂ ਸਾਡੇ ਪਿੰਡ ਦਾ ਸਹਿਯੋਗ ਹੋਵੇ, ਸਾਰੇ ਸਾਡੇ ਵੀਰ ਬਜ਼ੁਰਗ ਸਾਰੇ ਸਾਥ ਦੇਣ ਅਤੇ ਵਧੀਆ ਕੰਮ ਚੱਲ ਜਾਂਦਾ ਜੀ।
ਸੋ ਬਿਲਕੁਲ ਨੌਜਵਾਨ ਬਾਈ ਦੇ ਅਸੀਂ ਸੁਣੇ ਆ ਵਿਚਾਰ। ਦੂਸਰੇ ਪਾਸੇ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਪਿੰਡ ਦੇ ਵਿੱਚ ਸਰਪੰਚ ਦੀ ਅਹਿਮ ਭੂਮਿਕਾ ਹੁੰਦੀ ਹੈ। ਪਿੰਡ ਨੂੰ ਇਕੱਠੇ ਰੱਖਣਾ ਜ਼ਰੂਰੀ ਹੁੰਦਾ ਹੈ, ਜੇਕਰ ਵਿਕਾਸ ਕਰਨਾ ਸਾਰਿਆਂ ਨੂੰ ਮਿਲ ਕੇ ਚੱਲਣਾ ਜ਼ਰੂਰੀ ਹੈ। ਬਾਈ ਜੀ ਸਵਾਗਤ ਹੈ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਫਤਿਹ।
ਹਾਂਜੀ
ਅੱਛਾ ਸਰਪੰਚ ਸਾਹਿਬ, ਪਿੰਡ ਦੇ ਵਿਕਾਸ ਲਈ ਜਿਹੜੇ ਨੌਜਵਾਨਾਂ ਨੇ ਕਦਮ ਚੁੱਕੇ ਆ, ਇਕੱਠੇ ਹੋ ਕੇ ਅੱਗੇ ਵੱਲ ਵਧ ਰਹੇ ਆ, ਕਿਸ ਤਰ੍ਹਾਂ ਦਾ ਲੱਗਦਾ ਹੈ? ਕਿਉਂਕਿ ਨੌਜਵਾਨਾਂ ਦਾ ਇਕੱਠੇ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਅੱਜ ਕੱਲ੍ਹ ਦੇ ਪਿੰਡਾਂ ਵਿੱਚ ਨਾ ਇੱਕ ਚਰਚਾ ਚੱਲਦੀ ਹੈ ਕਿ ਇਹ ਤਾਂ ਨਸ਼ੇ ਦੇ ਵਹਿਣ ਵਿੱਚ ਬਹਿ ਗਏ ਜੀ, ਇਹ ਤਾਂ ਕੰਮ ਹੀ ਨਹੀਂ ਕਰਦੇ। ਹਾਲਾਂਕਿ ਬਹੁਤ ਸਾਰੇ ਪਿੰਡਾਂ ਦੀ ਇਹ ਸੱਚਾਈ ਵੀ ਹੈ, ਪਰ ਕੀ ਕਹਿਣਾ ਚਾਹੁੰਦੇ ਆ?
ਜੀ। ਨਹੀਂ, ਇਸ ਇਸ ਕਰਕੇ ਇਹਦਾ ਇਹ ਸਭ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰੇ ਨੌਜਵਾਨ ਇਕੱਠੇ ਹੋ ਕੇ ਕੰਮ ਕਰ ਰਹੇ ਆ ਜੀ। ਇਹਦੇ ਵਿੱਚ ਨਸ਼ੇ ਵੱਲ ਸਾਡੇ ਪਿੰਡ ਬਹੁਤ ਬਚਾਅ ਆ, ਬਹੁਤ ਜ਼ਿਆਦਾ ਬਚਾਅ ਆ ਨਸ਼ੇ ਤੋਂ। ਇਸ ਕਰਕੇ ਤਾਂ ਸਾਰੇ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਕਰ ਰਹੇ ਆ। ਇਲੈਕਸ਼ਨ ਦੇ ਵਿੱਚ ਵੀ ਸਾਰਿਆਂ ਨੇ ਦੇਖਿਆ ਤੇ ਸਰਬਸੰਮਤੀ ਵਾਲਾ ਕੰਮ ਸੀਗਾ, ਕੋਈ ਚੱਕਰ ਨਹੀਂ ਇੱਦਾਂ ਦਾ। ਸਾਡਾ ਜਿਹੜਾ ਮੇਨ ਮੁੱਦਾ ਪਾਣੀ ਦਾ ਮੁੱਦਾ, ਸੀਵਰੇਜ ਦਾ ਮੁੱਦਾ ਸੀਗਾ ਸਾਡਾ ਸਰ, ਤਾਂ ਉਹ ਅਸੀਂ ਆਉਣ ਵਾਲੇ ਪੰਜਾਂ ਸਾਲਾਂ ਤੋਂ ਪਹਿਲਾਂ ਪਹਿਲਾਂ ਉਹਦਾ ਹੱਲ ਕਰਾਂਗੇ। ਅਸੀਂ ਉਹ ਤੋਂ ਉੱਪਰ ਉੱਠ ਕੇ ਅਸੀਂ ਉਹਨੂੰ ਬਾਹਰ ਖੜਾਂਗੇ ਪਾਣੀ ਨੂੰ।
ਤੇ ਜਿਹੜੀ ਸੇਵਾ ਕਰ ਰਹੇ ਸਾਰੇ ਨੌਜਵਾਨ ਮਿਲ ਕੇ, ਇਹਦੇ ਬਾਰੇ ਕੀ ਕਹਿਣਾ?
ਇਹ ਤਾਂ ਬਹੁਤ ਵਧੀਆ ਉਪਰਾਲਾ ਜੀ, ਸਾਰੇ ਰਲ ਮਿਲ ਕੇ ਕਰ ਰਹੇ। ਇੱਕ ਸਾਲ ਪੂਰਾ ਅੱਜ ਹੋ ਗਿਆ ਸਾਰਾ, ਤਾਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਭ ਕਰ ਰਹੇ ਆ ਸਹਿਯੋਗ। ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਹੈ ਇਹਦੇ ਵਿੱਚ, ਸਾਰੇ ਉਹਨਾਂ ਦੇ ਸਹਿਯੋਗ ਨਾਲ ਹੀ ਸਾਰੇ ਕੰਮ ਚੱਲ ਚੱਲ ਰਹੇ ਆ ਜੀ।
ਸੋ ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਐਨ ਆਰ I ਭਰਾਵਾਂ ਦਾ ਸਹਿਯੋਗ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ ਹੈ। ਪਿਛਲੇ ਦਿਨ ਇੱਕ ਚਰਚਾ ਚੱਲੀ ਸੀ, ਬਹੁਤ ਸਾਰੇ ਲੋਕ ਸੇਵਾ ਕਰਨੀ ਚਾਹੁੰਦੇ ਹੈ, ਬਹੁਤ ਸਾਰੇ ਲੋਕ ਪੈਸੇ ਦੇਣ ਨੂੰ ਵੀ ਤਿਆਰ ਹੈ ਦਾਨ ਦੇ ਰੂਪ ਦੇ ਵਿੱਚ, ਪਰ ਉਹਨਾਂ ਨੂੰ ਚਾਹੀਦਾ ਹੁੰਦਾ ਕਿ ਸਹੀ ਜਗ੍ਹਾ ਤੇ ਪੈਸਾ ਲੱਗਣਾ ਚਾਹੀਦਾ। ਇਸ ਕਰਕੇ ਸਹੀ ਜਗ੍ਹਾ ਤੇ ਪੈਸਾ ਲੱਗਣ ਲਈ ਸਹੀ ਲੋਕਾਂ ਦਾ ਹੋਣਾ ਵੀ ਜ਼ਰੂਰੀ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਜੇਕਰ ਐਨ ਆਰ I ਭਰਾ ਇਸ ਤਰ੍ਹਾਂ ਕੰਮ ਕਰਨ, ਹਾਲਾਂਕਿ ਬਹੁਤ ਸਾਰੇ ਪਿੰਡਾਂ ਵਿੱਚ ਕਰਦੇ ਵੀ ਹੈ, ਉਹਨਾਂ ਨੇ ਆਪਣੇ ਪਿੰਡਾਂ ਦੇ ਸਕੂਲਾਂ ਨੂੰ ਕਹਿ ਲਈਏ ਗੋਦ ਵੀ ਲਿਆ ਤੇ ਬਹੁਤ ਸਾਰੇ ਲੋਕਾਂ ਦਾ ਰਾਸ਼ਨ ਪਾਣੀ ਵੀ ਚੱਲਦਾ, ਦਵਾ ਦਾ ਖਰਚਾ ਵੀ ਉਹ ਦਿੰਦੇ ਨੇ। ਇਸੇ ਤਰ੍ਹਾਂ ਬੁਰੇ ਜੱਟਾਂ ਪਿੰਡ ਜ਼ਿਲ੍ਹਾ ਹੁਸ਼ਿਆਰਪੁਰ ਚ ਪੈਂਦਾ, ਇੱਥੇ ਵੀ ਬਹੁਤ ਸਾਰੇ ਨੌਜਵਾਨਾਂ ਨੇ ਪਹਿਲ ਕੀਤੀ ਹੈ। ਕੁਛ ਹੋਰ ਵੀ ਸਾਡੇ ਨਾਲ ਨੇ ਬਾਈ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਕੀ ਕਹਿਣਾ, ਜਿਹੜਾ ਕਲੱਬ ਬਣਾਇਆ ਜਿਹਦੇ ਵਿੱਚ ਤੁਸੀਂ ਸਾਰੀ, ਇੱਕ ਚੰਗੀ ਗੱਲ ਇਹ ਲੱਗੀ ਹੈ ਕਿ ਪ੍ਰਧਾਨ ਕੋਈ ਨਹੀਂ, ਸੈਕਟਰੀ ਕੋਈ ਨਹੀਂ, ਕਿਉਂਕਿ ਰੌਲਾ ਬਹੁਤ ਹੈ। ਜ਼ਿਲ੍ਹਾ ਜਲੰਧਰ ਦਾ ਇੱਕ ਕਸਬਾ ਪੈਂਦਾ, ਉੱਥੇ ਤਾਂ ਸ਼ਮਸ਼ਾਨ ਘਾਟ ਦੀ ਪ੍ਰਧਾਨਗੀ ਨੂੰ ਲੈ ਕੇ ਰੌਲਾ ਪੈ ਗਿਆ ਸੀਗਾ, ਪਰ ਹੁਣ ਜਦੋਂ ਇਹ ਗੱਲ ਚੱਲਦੀ ਹੈ ਕਿ ਸਾਰੇ ਜਣੇ ਮਿਲ ਕੇ ਕੰਮ ਕਰਦੇ ਪਏ ਆ, ਇਹ ਚੰਗੀ ਸ਼ੁਰੂਆਤ ਹੈ। ਕੀ ਕਹਿਣਾ ਚਾਹੁੰਦੇ ਜੀ?
ਇਹ ਤਾਂ ਗੱਲ ਵਧੀਆ ਜੀ, ਜੇ ਆਪਾਂ ਇਕੱਠੇ ਆ ਤਾਂ ਰਲ ਮਿਲ ਕੇ ਕੰਮ ਕਰਦੇ, ਪਿੰਡ ਜ਼ਿਆਦਾ ਤਰੱਕੀ ਕਰਦਾ।
ਹੂੰ
ਅਸੀਂ ਜਿੱਦਾਂ ਹੁਣ ਇਹ ਗਰੁੱਪ ਵੀ ਚਲਾ ਰਹੇ ਹਾਂ, ਅਸੀਂ ਕਿਸੇ ਦੀ ਫੋਟੋ ਫੇਸਬੁੱਕ 'ਤੇ ਪਾ ਕੇ ਐਡ ਨਹੀਂ ਕਰਦੇ।
ਵਾਹ।
ਅਸੀਂ ਜਦੋਂ ਸ਼ੁਰੂ ਕੀਤਾ ਸੀ, ਪਹਿਲਾਂ ਇਹ ਗੱਲ ਕੀਤੀ ਸੀ ਵੀ ਅਸੀਂ ਕਿਸੇ ਨੂੰ ਸਮਾਨ ਫੜਾ ਕੇ ਫੋਟੋ ਖਿੱਚ ਕੇ ਉਹਨੂੰ ਐਡ ਨਹੀਂ ਕਰਨਾ ਕਿਤੇ ਵੀ।
ਹੂੰ ਹੂੰ
ਜਿਹੜਾ ਅਸੀਂ ਪਾਉਂਦੇ ਵੀ ਹਾਂ, ਜਾਣੀ ਸਮਾਨ ਦਿੰਦੇ ਵੀਹ ਤਰੀਕ ਨੂੰ ਜਾਂ ਪੈਸੇ ਦਿੰਦੇ ਹਾਂ ਜਿਨ੍ਹਾਂ ਨੂੰ, ਅਸੀਂ ਇੱਕ ਤਰੀਕ ਨੂੰ ਆਪਣੇ ਗਰੁੱਪ ਦੇ ਵਿੱਚ ਜਿੰਨੇ ਸਾਡੇ ਮੈਂਬਰ ਐਡ ਆ, ਉਹਨਾਂ ਨੂੰ ਅਸੀਂ ਉਹ ਫੋਟੋ ਖਿੱਚ ਕੇ ਪਾ ਦਈਦੀ ਆ ਵੀ ਇੰਨੇ ਦਾ ਸਮਾਨ ਚੱਲ ਗਿਆ, ਇੰਨੇ ਪੈਸੇ ਸਾਡੇ ਕੋਲ ਕੈਸ਼ ਇਨ ਹੈਂਡ ਆ, ਅਤੇ ਸਾਡਾ ਸਿਸਟਮ ਵਧੀਆ ਚੱਲਦਾ ਪਿਆ ਜੀ।
ਹੂੰ
ਰਲ ਕੇ ਕਰਦੇ ਆ ਕੰਮ ਤਾਂ ਜਰਾ ਜ਼ਿਆਦਾ ਵਧੀਆ ਹੋ ਜਾਂਦਾ ਹੈ ਜੀ। ਫਿਰ
ਹੂੰ ਹੂੰ ਧੜੇਬੰਦੀ ਵਾਲਾ ਕੰਮ ਨਹੀਂ ਕੋਈ ਵੀ, ਮਤਲਬ ਨੋ ਜੋਨਾ ਜਾਂਦਾ।
ਨਹੀਂ, ਉਹ ਉਹਨਾਂ ਧੜੇਬੰਦੀ ਸਗੋਂ ਖਤਮ ਹੋ ਜਾਂਦੀ ਆ ਜਦੋਂ ਆਪਾਂ ਰਲ ਕੇ ਕੰਮ ਕਰਦੇ ਆ।
ਹਾਂ,
ਜਿਹੜੇ ਸ਼ਰਾਰਤੀ ਅਨਸਰ ਆ, ਫਿਰ ਉਹਨਾਂ ਦੀਆਂ ਚੱਲਦੀਆਂ ਨਹੀਂ ਪੂਰੀਆਂ।
ਨਹੀਂ, ਇਹ ਗੱਲ ਸਹੀ ਆ।
ਹਾਂਜੀ, ਫਿਰ ਉਹ ਕੰਮ ਪਿੰਡ ਵਧੀਆ ਤਰੱਕੀ ਕਰਦਾ ਹੈ ਜੀ।
ਹੂੰ
ਬਾਕੀ ਸਾਡੇ ਵੱਡੇ ਮਾਸਟਰ ਇੱਧਰ ਦਵਿੰਦਰ ਸਿੰਘ ਹੋਣੀ ਆ, ਭਾਜੀ ਸੁਰਿੰਦਰ ਸਿੰਘ ਆ, ਭਾਜੀ ਜਗਜੀਤ ਸਿੰਘ ਆ, ਸਾਰੇ ਜਾਣੇ ਜਿੰਨੇ ਛੋਟੇ ਵੀਰ ਆ, ਸਾਰੇ ਐਨ ਡਟ ਕੇ ਹੈਲਪ ਕਰਦੇ ਆ। ਗਰੁੱਪ ਵਧੀਆ ਚੱਲਦਾ।
ਮਤਲਬ ਆਉਣ ਵਾਲੇ ਸਮੇਂ ਵਿੱਚ ਰਾਜਨੀਤੀ ਉੱਪਰ ਉੱਠ ਕੇ ਕੰਮ ਕਰੂੰਗੇ ਇਸੇ ਤਰ੍ਹਾਂ?
ਨਹੀਂ, ਰਾਜਨੀਤੀ ਦੇ ਇਹਦੇ ਵਿੱਚ ਕੋਈ ਨਹੀਂ ਹੈਗਾ ਜੀ, ਰਾਜਨੀਤੀ ਲਈ ਕੋਈ ਜਗ੍ਹਾ ਨਹੀਂ ਗੀ।
ਹੂੰ
ਇਹ ਪਿੰਡ ਲੈਵਲ 'ਤੇ ਅਸੀਂ ਕੰਮ ਕਰਨਾ, ਇਹਦੇ ਵਿੱਚ ਇਹ ਨਹੀਂ ਵੀ ਜਿਹਨੇ ਸਾਨੂੰ ਵੋਟਾਂ ਪਾਈਆਂ ਅਸੀਂ ਉਹਦਾ ਕਰੀਏ, ਦੂਜੇ ਨੂੰ ਛੱਡ ਦਈਏ, ਉਹਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ।
ਹੂੰ
ਸਾਰੇ ਇੱਕ ਸਾਰ ਆ, ਜਿੱਦਾਂ ਜਿਹੜਾ ਵੀ ਜਿਹਨੂੰ ਕੋਈ ਪ੍ਰੋਬਲਮ ਆਉਂਦੀ, ਉਹਦੇ ਲਈ ਆਪਾਂ ਉਹ ਸੋਲਵ ਕਰਨ ਲਈ ਉਹਨੂੰ ਤਿਆਰ ਆ ਜੀ।
ਫਿਰ ਇਹ ਕੋਈ ਥਾਂ ਰੱਖੀ ਹੈ ਜਿੱਥੇ ਉਹ ਸਾਰੇ ਰਾਸ਼ਨ ਲੈਣਾ, ਜਾਂ ਫਿਰ ਕਿਸ ਤਰ੍ਹਾਂ ਸਾਰਾ ਹੁੰਦਾ, ਕਲੱਬ ਕਿਵੇਂ ਕੰਮ ਕਰਦਾ? ਮਤਲਬ
ਜਿੱਦਾਂ ਅਸੀਂ ਜੀ ਉਹਨਾਂ ਨੂੰ ਸਾਡੇ ਤੋਂ ਰਾਸ਼ਨ ਲੈਂਦੇ ਆ, ਦੁਕਾਨ 'ਤੇ ਕਿਹਾ ਹੋਇਆ, ਉਹ ਆਪਣੀ ਮਰਜ਼ੀ, ਜਿੱਦਾਂ ਕਿਸੇ ਦੇ ਹਜ਼ਾਰ ਰੁਪਏ ਦਾ ਰਾਸ਼ਨ ਦਿੰਦੇ, ਕਿਸੇ ਨੂੰ ਪੰਦਰਾਂ ਸੌ ਦਾ ਦਿੰਦੇ ਆ, ਉਹ ਆਪੇ ਹੀ ਜਾ ਕੇ ਦੁਕਾਨ 'ਤੇ ਆਪਣੀ ਮਰਜ਼ੀ ਦਾ ਉਨੇ ਪੈਸਿਆਂ ਦਾ ਸਮਾਨ ਪਵਾ ਲੈਂਦੇ ਆ।
ਹੂੰ
ਅਤੇ ਜਿਨ੍ਹਾਂ ਨੂੰ ਅਸੀਂ ਪੈਸੇ ਦਿੰਦੇ, ਉਹਨਾਂ ਦੇ ਅਸੀਂ ਘਰ ਜਾ ਕੇ ਉਸ ਤਰੀਕ 'ਤੇ ਪੈਸੇ ਦੇ ਆਈਦੇ ਆ।
ਅੱਛਾ ਜੀ, ਇੱਕ ਮਹੀਨੇ ਦਾ ਹਿਸਾਬ ਕਰ ਦੇਣਾ ਸਾਰਾ।
ਹਾਂਜੀ, ਇੱਕ ਮਹੀਨੇ ਬਾਅਦ ਇੱਕ ਤਰੀਕ ਨੂੰ ਜਾਂ ਦੋ ਤਰੀਕ ਨੂੰ ਅਸੀਂ ਸਾਰਾ ਹਿਸਾਬ ਲਿਖ ਕੇ ਪਾ ਦਈਦਾ ਜੀ।
ਹੂੰ
ਫਿਜ਼ੀਕਲੀ ਜਿੰਨਾ ਸਾਡਾ ਗਰੁੱਪ ਆ, ਉਹਦੇ ਵਿੱਚ ਅਸੀਂ ਭੇਜ ਦਈਦਾ ਉਹਦਾ ਮੈਸੇਜ ਵੀ ਇੰਨੀ ਇੰਨੀ ਪੇਮੈਂਟ ਇੱਦਾਂ ਇੱਦਾਂ ਜਾ ਚੁੱਕੀ ਹੈ ਜੀ। ਬਾਕੀ ਕਿਤੇ ਇੱਕ ਥਾਂ ਨਹੀਂ ਸੱਦਦੇ, ਅਗਲੇ ਦੁਕਾਨ 'ਤੇ ਜਾ ਕੇ ਆਪਣੀ ਮਰਜ਼ੀ ਨਾਲ ਉੱਥੋਂ ਪਵਾ ਲਈ ਅਤੇ ਦੁਕਾਨ 'ਤੇ ਅਸੀਂ ਬਾਅਦ 'ਚ ਪੈਸੇ ਪੇ ਕਰ ਦਿੰਦੇ ਹਾਂ।
ਹੂੰ
ਵਧੀਆ ਸਿਸਟਮ ਚੱਲ ਰਿਹਾ, ਬਾਕੀ ਪਰਮਾਤਮਾ ਮਿਹਰ ਰੱਖੇ, ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਚੱਲੇ ਤਾਂ ਹੋਰ ਜ਼ਿਆਦਾ ਹੈਲਪ ਕਰ ਸਕੀਏ, ਪਰਮਾਤਮਾ ਸਾਨੂੰ ਸਮਰੱਥਾ ਬਖਸ਼ੇ।
ਬਿਲਕੁਲ।
ਹਾਂਜੀ।
ਸੋ ਬਿਲਕੁਲ ਸਹੀ ਗੱਲ ਹੈ, ਬਹੁਤ ਸਾਰੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਹੈ, ਪਿੰਡ ਦੇ ਮੋਹਤਬਰ ਬੰਦਿਆਂ ਨਾਲ ਵੀ ਗੱਲਬਾਤ ਕੀਤੀ ਹੈ। ਆਪਣੇ ਆਪ ਦੇ ਵਿੱਚ ਇੱਕ ਇਹ ਵੱਡਾ ਕਦਮ ਹੈ। ਵੱਖ-ਵੱਖ ਪੰਜਾਬ ਦੇ ਪਿੰਡਾਂ ਵਿੱਚ ਜੇਕਰ ਇਸ ਤਰ੍ਹਾਂ ਦੀ ਸ਼ੁਰੂਆਤ ਹੁੰਦੀ ਹੈ ਤੇ ਇਸ ਨੂੰ ਚੰਗਾ ਮੰਨਿਆ ਜਾਵੇਗਾ, ਤਾਂ ਕਿ ਨੌਜਵਾਨ ਵੀ ਅੱਗੇ ਵੱਲ ਵਧਣ, ਪਿੰਡਾਂ ਦਾ ਵੀ ਵਿਕਾਸ ਹੋਵੇ, ਪਿੰਡ ਦਾ ਸੁਧਾਰ ਵੀ ਹੋਵੇ। ਜੇਕਰ ਪਿੰਡ ਦਾ ਸੁਧਾਰ ਹੋਵੇਗਾ ਤੇ ਸ਼ਹਿਰ ਆਪਣੇ ਆਪ ਦੇ ਵਿੱਚ ਸੁਧਰ ਜਾਵੇਗਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਖਾਸ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਮੈਨੂੰ navjeet ਨੂੰ ਦਿਓ ਇਜਾਜ਼ਤ, ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।